ਜੋ ਬੋਲੇ ਸੋ ਨਿਹਾਲ।
ਮੈਂ ਅਰਦਾਸ ਕਰਕੇ ਬਹਿ ਗਿਆ ਸੀ, ਮੈਂ ਹੁਣ ਮਹਾਰਾਜ ਜੀ ਤੁਸੀਂ ਇੱਜ਼ਤ ਪੱਤ ਰੱਖਣੀ ਅਤੇ ਸਮਰੱਥ ਗੁਰੂ ਸਿਰ ਹੱਥ ਧਰਿਓ। ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਹੈ ਜੀ। ਹਾਂਜੀ।
18 ਸਾਲਾ ਨੌਜਵਾਨ ਦੇ ਵੱਲੋਂ ਇੱਕ ਚੌਂਕੜੇ 'ਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਜੀ ਹਾਂ, ਤੁਸੀਂ ਸਹੀ ਸੁਣਿਆ, ਅੰਮ੍ਰਿਤਸਰ ਦੇ ਪਿੰਡ ਕੋਟਲੀ ਸੱਕਾ 'ਚ ਇੱਕ 18 ਸਾਲਾ ਸੁਖਜਿੰਦਰ ਸਿੰਘ ਦੇ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਨੌਜਵਾਨ ਨੇ ਕਿਹਾ ਕਿ ਬਚਪਨ ਤੋਂ ਹੀ ਉਸ ਨੂੰ ਸ਼ੌਂਕ ਸੀ ਕਿ ਉਹ sri guru granth sahib ਜੀ ਦਾ ਇੱਕ ਚੌਂਕੜੇ ਦੇ ਵਿੱਚ ਪਾਠ ਕਰੇ ਤੇ ਅੱਜ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ ਤੇ ਉਸ ਦੇ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਨੌਜਵਾਨ ਦੇ ਵੱਲੋਂ ਬਾਕੀ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਉਹ ਅੰਮ੍ਰਿਤ ਛਕਣ ਅਤੇ ਸਿੰਘ ਸਜਣ, ਗੁਰੂ ਸਾਹਿਬ ਦੇ ਲੜ ਲੱਗਣ। ਨੌਜਵਾਨ ਨੇ ਦੱਸਿਆ ਕਿ ਉਹ ਪਲੱਸ 1 ਨਾਨ ਮੈਡੀਕਲ ਦੀ ਪੜ੍ਹਾਈ ਵੀ ਕਰ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਅਤੇ ਮੇਰੇ ਪਿੰਡ ਮੇਰਾ ਕੋਟਲੀ ਸੱਕਾ।
ਥੋੜ੍ਹੀ ਆਈ ਕਰ ਲਾ।
ਅਤੇ ਮਨ ਵਿੱਚ ਜਜ਼ਬਾ ਨਿੱਕੇ ਹੁੰਦੇ ਤੋਂ ਸੀ, ਛੋਟਾ ਜਿਹਾ ਛੋਟਾ ਸੀ ਜਦੋਂ 5 ਕੁ ਸਾਲ ਦਾ ਹੋਣਾ ਮੈਂ, 2 ਸਾਲ ਦਾ ਬੱਚਾ ਸੀ, ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਅਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਅਤੇ ਪੰਜ ਵਾਰਾਂ ਉਹਨਾਂ ਨੇ ਬੋਲਣਾ, ਮੈਂ ਵੀ ਮਗਰ ਪੰਜ ਵਾਰਾਂ ਬੋਲਣਾ। ਮੁੜ ਕੇ 7 ਸਾਲ ਦਾ ਹੋ ਗਿਆ, ਮੁੜ ਕੇ 7 ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾ ਲਓ ਤੁਸੀਂ ਸਿਰਹਾਣੇ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਅਤੇ ਉਹ 'ਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਕੇ ਮਹਾਰਾਜ ਸਰੂਪ ਬਣਾਉਣਾ। ਅਤੇ ਮੁੜ ਕੇ ਜੇ ਬੱਚੇ ਹੋਣੇ ਲੱਗ ਗਏ, ਉਹਨਾਂ ਨੇ ਕਹਿਣਾ ਮੱਥਾ ਟੇਕੋ ਵੀ ਮਹਾਰਾਜ ਆਏ ਆ। ਅਤੇ ਮੁੜ ਕੇ ਕਰਨਾ ਵੀ ਇੱਕ ਡੰਡਾ ਲੈਣਾ, ਉਹਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀਆਂ ਵਲੇਟ ਕੇ ਅਤੇ ਚੌਰ ਸਾਹਿਬ ਬਣਾਉਣਾ। ਅਤੇ ਇੱਦਾਂ ਕਰਕੇ ਛੋਟੇ ਹੁੰਦੇ ਸ਼ੌਂਕ ਸੀ। ਮੁੜ ਕੇ ਜਦੋਂ 12 ਕੁ ਸਾਲਾਂ ਦਾ ਹੋਇਆ, ਮੁੜ ਕੇ ਅੰਮ੍ਰਿਤ ਪਾਨ ਕੀਤਾ ਜੀ। ਮੁੜ ਕੇ ਪਿੰਡ ਬਾਬਾ ਜੀ ਆਏ ਹੋਏ ਹਨ ਅਤੇ ਉਹਨਾਂ ਨੇ ਮੁੜ ਕੇ ਵੀ ਘਰਦਿਆਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਅੰਮ੍ਰਿਤ ਛਕਣਾ, ਘਰਦਿਆਂ ਨੇ ਨਾਂਹ ਕੀਤੀ ਤੇ ਨਹੀਂ ਤੇਰੇ ਕੋਲ ਰਹਿਤ ਨਹੀਂ ਹੋਣੀ ਹੈ। ਅਤੇ ਮੁੜ ਕੇ ਮੈਂ ਜਿੱਦ ਕਰ ਲਈ, ਫੜ ਲਈ ਵੀ ਮੈਂ ਛਕਣਾ ਹੀ ਛਕਣਾ। ਮੁੜ ਕੇ ਨਾ 100 ਰੁਪਈਆ ਦਿੱਤਾ ਮੈਨੂੰ, 100 ਰੁਪਈਏ 'ਚ ਮੁੜ ਕੇ 100 ਰੁਪਈਏ 'ਚ ਮੁੜ ਕੇ ਆਪਣੇ ਸਾਰੇ ਕਕਾਰ ਲਏ ਮੈਂ। ਕਕਾਰ ਲੈ ਕੇ ਮੁੜ ਕੇ ਘਰ ਆਇਆ, ਮੁੜ ਕੇ ਘਰ ਦੇ ਵੀ ਖੁਸ਼ ਹੋ ਗਏ, ਸਿੰਘ ਸਜ ਆਇਆ। ਮੁੜ ਕੇ ਹੁਣ ਮਹਾਰਾਜ ਦੀ ਕਿਰਪਾ ਹੈ ਅਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ santheya ਲਈ ਸੀ, ਇਹ ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਕੋਲ, ਆਪਣੇ ਪਿੰਡ ਦੇ ਗ੍ਰੰਥੀ ਸਿੰਘ ਹਨ। ਹਾਂਜੀ।
ਤੇ ਉਹਨਾਂ ਤੋਂ santheya ਲਈ ਜੀ ਫਿਰ ਤੁਸੀਂ?
ਹਾਂਜੀ, ਉਹਨਾਂ ਕੋਲੋਂ santheya ਲਈ ਆ ਅਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਦੱਸ ਦੇਣੀ ਮੈਨੂੰ। ਅਤੇ ਜੋ ਵੀ ਗਲਤੀ ਹੋਣੀ ਇਹਨਾਂ ਉੱਥੋਂ ਟੋਕ ਦੇਣਾ ਵੀ ਨਹੀਂ, ਇੱਥੋਂ ਸਹੀ ਕਰੋ, ਅਤੇ ਇਹਨਾਂ ਵੀ ਸਾਰਾ ਕੁਝ ਦੱਸਦੇ ਰਹੇ।
ਪੜ੍ਹਾਈ ਫਿਰ ਕਿੰਨੀ ਕੀਤੀ ਜੀ?
ਇਹ ਪਲੱਸ 1 ਜੀ, ਪਲੱਸ 1 non medical.
ਹੁਣ ਵੀ ਪੜ੍ਹ ਰਹੇ ਜੀ?
ਹਾਂਜੀ, ਪੜ੍ਹ ਰਹੇ।
ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ, ਕਿੰਨਾ ਕੁ ਮਨ 'ਚ ਜਜ਼ਬਾ ਹੈ?
ਹਾਂਜੀ, ਮਨ 'ਚ ਜਜ਼ਬਾ ਵੀ ਹੁੰਦਾ ਹੀ ਹੈ, ਤੁਹਾਨੂੰ ਪਤਾ ਲਾਗੇ ਆਂਢ ਗੁਆਂਢ ਵੀ, ਰਿਸ਼ਤੇਦਾਰਾਂ 'ਚ ਵੀ, ਪਿੰਡ 'ਚ ਵੀ। ਇਹ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਨੇ ਸੇਵਾ ਲੈਣੀ ਸੀ, ਉਹ ਸੇਵਾ ਲਈ ਆ।
ਪਰ ਜਦੋਂ ਸ਼ੁਰੂ ਕੀਤੇ ਸੀ ਮਨ 'ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੇ ਜਾਂ ਹੋ ਜਾਣਗੇ?
ਨਾ ਨਾ, ਡਰ ਨਹੀਂ, ਮੈਂ ਅਰਦਾਸ ਕਰਕੇ ਬਹਿ ਗਿਆ ਸੀ। ਮੈਂ ਹੁਣ ਮਹਾਰਾਜ ਜੀ ਤੁਸੀਂ ਇੱਜ਼ਤ ਪੱਤ ਰੱਖਣੀ ਅਤੇ ਸਮਰੱਥ ਗੁਰੂ ਸਿਰ ਹੱਥ ਧਰਿਓ। ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਹੈ ਜੀ। ਹਾਂਜੀ।
ਪਰ ਮਨ 'ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਨ ਦਾ? ਕਿਉਂਕਿ ਹਮੇਸ਼ਾ ਲਈ ਜਦੋਂ ਵੀ ਅਖੰਡ ਪਾਠ ਸਾਹਿਬ ਦੀ ਇੱਕ ਮਰਿਆਦਾ ਹੁੰਦੀ, ਪੰਜ ਸਿੰਘ ਹੋਣ ਤੇ ਫਿਰ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, 3 ਦਿਨਾਂ ਦਾ ਸਾਰਾ ਇਹ ਹੁੰਦਾ ਜੀ।
ਇਹ ਸ਼ੌਂਕ ਮੈਨੂੰ 2 ਕੁ ਮਹੀਨੇ ਹੋ ਗਏ, ਮਨ 'ਚ ਸੱਟ ਜਿਹੀ ਵੱਜਣੀ ਵੀ ਨਹੀਂ ਕਰਨਾ ਹੀ ਆ, ਕਰਨਾ ਹੀ ਆ। ਮੁੜ ਕੇ ਜਿੱਦਾਂ ਮੇਰਾ ਜਨਮ ਦਿਨ ਸੀ, ਮੁੜ ਕੇ ਮੈਂ ਉਸ ਦਿਨ ਰੱਖਤਾ, 27 ਤਰੀਕ ਨੂੰ ਜਨਮ ਦਿਨ ਸੀ ਮੇਰਾ, ਅਤੇ 27 ਤਰੀਕ ਨੂੰ ਰੱਖਤਾ। ਇਹਨਾਂ ਅਰਦਾਸ ਕਰਾ ਤੀ ਘਰਦਿਆਂ ਨੇ ਸਹਿਜ ਪਾਠ ਦੀ, ਆਖਦੇ ਤੇਰੇ ਕੋਲ ਨਹੀਂ ਹੋਣਾ, ਅਤੇ ਮੁੜ ਕੇ ਮਹਾਰਾਜ ਨੇ ਕਰਾਉਣਾ ਸੀ, ਉਹ ਹੋ ਗਿਆ, ਅਤੇ ਮੁੜ ਕੇ ਮਹਾਰਾਜ ਨੇ ਸੇਵਾ ਲਈ ਆਪਣੀ, ਅਤੇ ਮਹਾਰਾਜ ਅਗਾਂਹ ਵੀ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਹਾਂਜੀ।
ਸਰੀਰ 'ਚ ਕੋਈ ਦਿੱਕਤ ਆਈ ਹੁਣ ਕੋਈ, ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਜਾਂ ਕੋਈ?
ਹਾਂਜੀ, ਉਹ ਤਾਂ ਥੋੜ੍ਹੀ ਬਹੁਤ ਆਉਣੀ ਆ ਜੀ। ਹਾਂਜੀ।
ਹੁਣ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਹੀ ਕਿ ਨਸ਼ਿਆਂ ਦਾ ਤਿਆਗ ਕਰੋ ਅਤੇ ਗੁਰਸਿੱਖੀ ਜੀਵਨ ਵੱਲ ਆਓ ਤਾਂ ਅੰਮ੍ਰਿਤ ਛਕੋ, ਸਿੰਘ ਸਜੋ। ਹਾਂਜੀ।
ਕੀ ਨਾਂ ਆ ਤੇ ਤੁਹਾਡੇ ਸ਼ਾਗਿਰਦ ਨੇ ਅੱਜ ਐਡਾ ਵੱਡਾ ਮਾਰੀ ਕਿਰਪਾ ਕੀਤੀ ਹੈ, ਸਫਲਤਾ ਲਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਆਪਣਾ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ। ਸੋ ਇੰਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ, ਦੱਸਣ ਤੋਂ ਬਾਰੀ ਹੈ। ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ, ਕਿਉਂਕਿ ਜਦੋਂ ਪ੍ਰਾਰੰਭ ਕਰਨ ਲੱਗੇ ਅਤੇ ਮੈਨੂੰ ਲਾਂਭੋਂ ਪਤਾ ਲੱਗਾ ਇੱਦਾਂ ਸੁਖਜਿੰਦਰ ਸਿੰਘ ਇੱਕੇ ਚੌਂਕੜੇ 'ਚ ਅਖੰਡ ਪਾਠ ਸਾਹਿਬ ਕਰ ਰਹੇ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਹਾਂ ਵੀ ਸੱਚੀ ਗੱਲ ਹੈ ਕਿ ਜਾਂ ਵੈਸੇ ਕਰਨ ਡਏ। ਉਹਨੇ ਜਿਹਨੂੰ ਇਹਨਾਂ ਦੀ ਮਾਤਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਹੈ। ਅਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰਾਰੰਭ ਕਰਿਓ, ਕਿਉਂਕਿ ਹੋ ਸਕਦਾ ਸਰੀਰ ਹੈ ਜੀ, ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ। ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਹੀ ਕੀਤਾ, ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਅਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਾਰਾ ਇਹ ਕੀਤਾ। ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਆ, ਆਪ ਹੀ ਸਤਿਗੁਰੂ ਮਹਾਰਾਜ ਨੇ ਸੇਵਾ ਲਈ ਹੈ ਜੀ।
ਕੀ ਨੌਜਵਾਨਾਂ ਨੂੰ ਕੀ ਅਪੀਲ ਕਰਨੀ?
ਨੌਜਵਾਨਾਂ ਨੂੰ ਇਹੋ ਹੀ ਆ ਵੀ ਬੱਚੇ ਤੋਂ ਸੇਧ ਲੈਣੀ ਚਾਹੀਦੀ ਆਪਾਂ ਨੂੰ, ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿੱਧਰ ਨੂੰ ਜਾ ਰਹੇ ਨੇ। ਅੱਜ ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ। ਨਸ਼ਿਆਂ ਵੱਲੋਂ ਮੁੜ ਕੇ ਅਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਾਣੇ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਜੀ।
ਦੱਸਦੀ ਕਿ ਨੌਜਵਾਨ ਅਤੇ ਉਸਦੇ ਮਾਪਿਆਂ ਦੇ ਵੱਲੋਂ ਬਾਕੀ ਨੌਜਵਾਨਾਂ ਨੂੰ ਵੀ ਨਸ਼ਿਆਂ ਨੂੰ ਛੱਡ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਬਣਨ ਦੀ ਅਪੀਲ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.